ਤਲ ਗੁਰ ਸੇਵੀਐ ਕਹਿਨ ਸਹਜੈ ਦਰਸਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਹੋਵੈ ਸਿਫਤਿ ਖਸਾਮੀ ਨੂਰ ਅਰਸਹੁ ਗੁਰਸਹੁ ਸਿਐ ਤੁਧਿ ਜਿਠੇ ਸਚੇ ਪਾਤਿ ਸ਼ਹਾ ਮਾਲ ਜਨਮ ਦੀ ਕਰਤੀਆ ਸਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਭਨਾ ਕਰੇ ਸਤਿ ਸਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਕਿਸਾ ਜਾਚੀ ਕਿਸ ਆ ਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਪਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਦ ਦੇਸੀ ਕਿਸਹਾਂ ਜਾਚੀ ਕਿਸ ਆਰਾਦੇ ਜਾ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਕਾ ਕੋ ਰਲ ਸੇ ਨਿਰਪਾਉ ਨਿਰੰਕਾਰ ਪਵਖੰਡਾ ਨਾ ਸਭ ਸੁਖ ਨਵ ਨਿਧ ਦੇਸੀ ਹਰ ਜਿਉ ਤੇਰੀ ਦਾਤੇ ਰਾਜਾ ਮਾਨਸ ਬਪੜਾ ਕਿਆ ਸਲਾਹੀ ਕਿਆ ਤਿਸ ਕਾ ਮੋਤਾਜ ਰਹਾ ਜੇਨ ਹਰ ਧਿਆਇ ਸਭ ਕਿਸ ਤਿਸ ਕਾ ਤਿਸਕੇ ਭੋਖਾ ਗਵਾਏ ਐਸਾ ਤਨ ਦੀਆ ਸੁਖ ਦਾਤ ਨਿਖੋਟ ਨਾ ਕਬਹੀ ਜਾ ਆਨੰਦ ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਈ ਮਨ ਨਾਮ ਜਪ ਨਾਮ ਆਰਾਧ ਆਨੰਦਨ ਨਾਮ ਬਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੋਕੀ ਕਾਨ ਜਮਾਣੇ ਜੈਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰੈ ਪ੍ਰਭ ਤੇਰੀ ਤੋ ਸਰਬ ਜੀ ਆ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖਲੇ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲ ਕੇਮਤ ਤੋ ਸਰਬ ਜੀਆ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖ ਲੈ ਨਾਨਕ ਜਨ ਤੁਮਰਾ ਜੋ ਪਿਤਾ ਪੂਤਾ ਕਿਰਪਾਲ ਕਿਸ ਹਾਂ ਜਾਚੀ ਕਿਸ ਆ ਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਪਉ ਨਿਰੰਕਾਰ ਭਵਖੰਡਨਾ ਸਭ ਸੁਖ ਨਭ ਨਿਦ ਦੇਸੀ ਕਿਸ ਹਾਂ ਜਾਚੀ ਕਿਸ ਆ ਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਖਕੂ ਰਲ ਸੇ ਨਰਪਾ ਨਰੰਕਾਰ ਪਵਖੰਡਾ ਨ ਸਭ ਸੁਖ ਨਵ ਨਿਧ ਦੇਸੀ ਹਰ ਜਿਉ ਤੇਰੀ ਦਾਤੇ ਰਾਜਾ ਮਾਨਸ ਬਪੜਾ ਕਿਆ ਸਲਾਹੀ ਕਿਆ ਤਿਸ ਕਾ ਮੋਤਾਜ ਰਹਾ ਜਨ ਹਰ ਧਿਆਇਆ ਸਭ ਕਿਸ ਤਿਸ ਕਾ ਦੇਸ ਕੇ ਭੋਖਾ ਗਵਾਏ ਐਸਾ ਧਨ ਦੀਆ ਸੁਖ ਦਾਤਾ ਨਿਖੋਟ ਨਾ ਕਬਹੀ ਜਾ ਆਨੰਦ ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਈ ਮਨ ਨਾਮ ਜਪ ਨਾਮ ਆਰਾਧ ਆਨੰਦਨ ਨਾਮ ਬਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੋਕੀ ਕਾਨ ਜਮਾਣੇ ਜੇਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰੈ ਪ੍ਰਭ ਤੇਰੀ ਤੋ ਸਰਬ ਜੀ ਆ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖਲੇ ਨਾਨਕ ਜਨ ਤੁਮਰਾ ਜੋ ਪਿਤਾ ਪੂਤਾ ਕਿਰਪਾਲ ਕੇਮਤ ਰੀ ਤੋ ਸਰਬ ਜੀਆ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੋਪਾਲ ਰਾਖ ਲੈ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲ ਕਿਸ ਹਾਂ ਜਾਚੀ ਕਿਸ ਆਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸਾ ਵੱਡਾ ਬਡੇਰਾ ਸੋ ਸੋ ਖਾ ਕੋ ਰਲ ਸੀ ਨਿਰਪਨ ਨਿਰੰਕਾਰ ਭਵਖੰਡਨਾ ਸਭ ਸੁਖ ਨਭ ਨਿਧ ਦੇਸੀ ਕਿਸ ਹਾਂ ਜਾਚੀ ਕਿਸ ਆਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਕਾ ਕੋ ਰਲ ਸੇ ਨਿਰਭਉ ਨਿਰੰਕਾਰ ਪਵਖੰਡਾ ਨਾ ਸਾਵ ਸੁਖ ਨਵ ਨਿਦ ਦੇਸੀ ਹਰ ਜਿਉ ਤੇਰੀ ਦਾਤੇ ਰਾਜਾ ਮਾਨਸ ਬਪੜਾ ਕਿਆਸਾ ਲਾਹੀ ਕਿਆ ਤਿਸ ਕਾ ਮੋਤਾਜ ਰਹਾ ਜਨ ਹਰ ਧਿਆਇਆ ਸਭ ਕਿਸ ਤਿਸ ਕਾ ਤਿਸ ਕੀ ਭੋਖਾ ਗਵਾਇ ਐਸਾ ਧਨ ਦੀਆ ਸੁਖ ਦਾਤੈ ਨਿਖੋਟ ਨਾ ਕਬਹੀ ਜਾਏ ਆਨੰਦ ਭਇਆ ਸੁਖ ਸਹਿਜ ਸਮਾਣੈ ਸਤ ਗੁਰ ਮੇਲ ਮਿਲਾਇ ਮਨ ਨਾਮ ਜਪ ਨਾਮ ਆਰਾਧ ਆਨੰਦਨ ਨਾਮ ਬਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੋਕੇ ਕਾਣ ਜਮਾਣੇ ਜੈਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਮਤ ਕਾਣ ਕਰ ਪ੍ਰਭ ਤੇਰੀ ਉ ਸਰਬ ਜੀ ਆਂ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖਲੇ ਹੋ ਨਾਨਕ ਜਨ ਤੁਮਰਾ ਜੋ ਪਿਤਾ ਪੂਤਾ ਕਿਰਪਾਲਾ ਕੀ ਮਤ ਤੇਰੀ ਸੋ ਸਰਬ ਜੀਆ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖ ਲੈ ਨਾਨਕ ਜਨ ਤੁਮਰਾ ਜੋ ਪਿਤਾ ਪੂਤਾ ਕਿਰਪਾਲ